ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਰਜਿਸਟਰਡ vasiyat ਬਾਰੇ। ਰਜਿਸਟਰਡ vasiyat ਕੀ ਹੈ ਤੇ ਕਿਸ ਤਰ੍ਹਾਂ ਕਰਵਾਈ ਜਾਂਦੀ ਹੈ, ਇਸ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ ਕਾਨੂੰਨੀ ਜਾਣਕਾਰੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਹੁਣ ਗੱਲ ਕਰਾਂਗੇ ਰਜਿਸਟਰਡ vasiyat ਬਾਰੇ। ਜਿਵੇਂ ਕੋਈ ਵਿਅਕਤੀ ਆਪਣੀ ਜਿਹੜੀ ਜਾਇਦਾਦ ਹੈ ਉਸ ਸੰਬੰਧੀ ਰਜਿਸਟਰਡ vasiyat ਕਰਾਉਣਾ ਚਾਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਗਵਾਹਾਂ ਦੀ ਹਾਜ਼ਰੀ 'ਚ vasiyat ਲਿਖੀ ਜਾਂਦੀ ਹੈ। ਲਿਖਵਾ ਕੇ ਗਵਾਹਾਂ ਦੀ ਹਾਜ਼ਰੀ 'ਚ ਦਸਤਖਤ ਜਾਂ ਅੰਗੂਠਾ ਲਗਾ ਕੇ vasiyat ਜਿਹੜੀ ਹੈ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਦੀ ਅਦਾਲਤ ਦੇ ਵਿੱਚ ਰਜਿਸਟਰਡ ਕਰਵਾਉਣਾ ਹੁੰਦਾ vasiyat ਨੂੰ। ਜਦੋਂ vasiyat ਰਜਿਸਟਰਡ ਹੋ ਜਾਂਦੀ ਹੈ ਤਾਂ ਇਸ ਤਰ੍ਹਾਂ ਦੀ vasiyat ਨੂੰ ਰਜਿਸਟਰਡ vasiyat ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਜਿਹੜੀ ਜਾਇਦਾਦ ਹੈ, ਜਿਹੜੀ vasiyat ਹੋਈ ਸੀ, vasiyat 'ਚ ਜੋ ਨਾਮ ਲਿਖੇ ਹੁੰਦੇ ਹੈ ਉਹਨਾਂ ਦੇ ਨਾਮ ਤੇ ਇੰਤਕਾਲ ਰਾਹੀਂ ਜਾਂ ਵੱਖ-ਵੱਖ ਮਹਿਕਮਿਆਂ ਦੀ ਆਪਣੀ ਵਿਧੀ ਰਾਹੀਂ ਤਬਦੀਲ ਹੋ ਜਾਂਦੀ ਹੈ। ਮੰਨ ਲਓ ਕੋਈ ਬੰਦਾ ਬਿਮਾਰ ਹੈ, ਹਸਪਤਾਲ 'ਚ ਪਿਆ ਜਾਂ ਘਰੇ ਬਿਮਾਰ ਪਿਆ, ਤਹਿਸੀਲ 'ਚ ਨਹੀਂ ਆ ਸਕਦਾ, ਪਰ ਉਹ ਆਪਣੀ ਜਾਇਦਾਦ ਦੀ vasiyat ਰਜਿਸਟਰਡ ਕਰਾਉਣਾ ਚਾਹੁੰਦਾ, ਤਾਂ ਭਾਰਤੀ ਰਜਿਸਟ੍ਰੇਸ਼ਨ ਐਕਟ ਦੀ ਧਾਰਾ ਅਠੱਤੀ ਦੇ ਤਹਿਤ ਦਰਖਾਸਤ ਦੇ ਕੇ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਸਬ ਰਜਿਸਟਰਾਰ ਰਾਹੀਂ ਘਰ ਦੇ ਵਿੱਚ ਜਾਂ ਹਸਪਤਾਲ ਵਿੱਚ vasiyat ਨੂੰ ਰਜਿਸਟਰਡ ਕਰਵਾ ਸਕਦਾ। ਇਸੇ ਤਰ੍ਹਾਂ ਮੰਨ ਲਓ ਕੋਈ ਵਿਅਕਤੀ ਜੇ ਜੇਲ੍ਹ 'ਚ ਹੈ, ਆਪਣੀ ਜਾਇਦਾਦ ਦੇ ਸੰਬੰਧ 'ਚ vasiyat ਰਜਿਸਟਰਡ ਕਰਾਉਣਾ ਚਾਹੁੰਦਾ ਹੈ, ਤਾਂ ਉਹ ਦਰਖਾਸਤ ਦੇ ਕੇ ਭਾਰਤੀ ਰਜਿਸਟ੍ਰੇਸ਼ਨ ਐਕਟ ਦੀ ਧਾਰਾ ਅਠੱਤੀ ਦੇ ਤਹਿਤ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਰਜਿਸਟਰਾਰ ਦੁਆਰਾ vasiyat ਨੂੰ ਰਜਿਸਟਰਡ ਕਰਵਾ ਸਕਦਾ। ਮੰਨ ਲਓ ਕੋਈ ਵਿਅਕਤੀ ਬਿਮਾਰ ਪਿਆ, ਹਸਪਤਾਲ ਵਿੱਚ ਦਾਖਲ ਹੈ, ਆਪਣੀ vasiyat ਕਰਾਉਣਾ ਚਾਹੁੰਦਾ ਹੈ, ਡਾਕਟਰ ਮੁਤਾਬਕ ਜਿਹੜਾ ਵਿਅਕਤੀ ਹੈ ਉਹ vasiyat ਕਰਨ ਦੇ ਕਾਬਲ ਹੈ, ਤਾਂ ਉਹ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਨੂੰ ਦਰਖਾਸਤ ਦੇ ਕੇ ਹਸਪਤਾਲ ਦਾ ਸਰਟੀਫਿਕੇਟ ਦਰਖਾਸਤ ਨਾਲ ਨੱਥੀ ਕਰਕੇ ਹਸਪਤਾਲ ਵਿੱਚ ਆ ਕੇ vasiyat ਨੂੰ ਤਸਦੀਕ ਕਰਨ ਲਈ ਬੇਨਤੀ ਕਰ ਸਕਦਾ, ਰਜਿਸਟਰਡ vasiyat ਕਰਵਾ ਸਕਦਾ। ਕਹਿਣ ਦਾ ਮਤਲਬ ਉਹ ਬੰਦਾ ਬਿਮਾਰ ਹੈ, ਕਿਤੇ ਆ ਜਾ ਨਹੀਂ ਸਕਦਾ, ਤਾਂ ਉਹ ਹਸਪਤਾਲ ਦੇ ਵਿੱਚ ਬੁਲਾ ਕੇ vasiyat ਕਰਵਾ ਸਕਦਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।